ਅਸੀਂ ਸਾਡੇ ਭਾਰਤ ਦੇ ਸਰਕਾਰ ਦੇ ਪ੍ਰਾਈਮ ਮਿਨਿਸਟਰ ਨਰੇਂਦਰ ਮੋਦੀ ਜੀ ਨੇ ਔਰ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸਾਹ ਜੀ ਨੇ ਜਿਹੜਾ ਗਰੀਬ ਮੁਸਲਮਾਨਾਂ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ ਇਹ ਬਕਾ ਭਿਲ ਲਿਆਂਦਾ ਪਾਰਲੀਮੈਂਟ ਦੇ ਅੰਦਰ ਔਰ ਉਹਨੂੰ ਪਾਸ ਕੀਤਾ ਹੈ ਇਹਦਾ ਅਸੀਂ ਸਾਰਾ ਇੱਥੇ ਪੜਾ ਪਾਈਚਾਰਾ ਖਾਸ ਤੌਰ ਤੇ ਬਡੀ ਗਿਣਤੀ ਮੁਸਲਮਾਨ ਪਾਈਚਾਰਾ ਇੱਥੇ ਇਕੱਠਾ ਹੋਇਆ ਔਰ ਚੁੱਟਾ ਖਾਨ ਜੀ ਸਾਡੇ ਜੋ ਚੇਅਰਮੈਨ ਨੇ ਮਿਨੋਰਟੀ ਵਿੰਗ ਦੇ ਜ਼ਿਲ੍ਹੇ ਦੇ ਹਾਲਾ ਨਾਰਾ ਚੇਤਨਾ ਮੰਚ ਪੰਜਾਬ ਦੇ ਇਹਨਾਂ ਦੀ ਗਾਈ ਹੈ ਕਿ ਸਾਰਾ ਅੱਜ ਜੋ ਸਮਾਗਮ ਹੋਇਆ ਇਹਨਾਂ ਨੇ ਸਪੈਸ਼ਲ ਕਿਹਾ ਕਿ ਅਸੀਂ ਧੰਨਵਾਦ ਕਰਨਾ ਹੈ ਨਰੇਂਦਰ ਮੋਦੀ ਜੀ ਦਾ ਔਰ ਹਰਮੇਸ਼ਾ ਜੀ ਦਾ ਇਹ ਮਿਲਦੇ ਨਾਲ ਜਿਹੜੇ ਕੁਝ ਲੋਕ ਆਪਣੇ ਵੱਖ-ਵੱਖ ਬੋਰਡ ਜਿਹੜਾ ਪਹਿਲਾਂ ਬਣਿਆ ਸੀ ਉਹਦੇ 'ਚ ਬੈਠੇ ਸੀਗੇ ਉਹ ਵੱਡੀਆਂ ਪ੍ਰਾਪਰਟੀਆਂ ਨੂੰ ਬਸ ਲੁੱਟ ਰਹੇ ਸੀ ਕਰੋੜਾਂ ਦੀਆਂ ਜ਼ਮੀਨਾਂ ਜਾਇਦਾਦਾਂ ਆਰਬਾਂ ਦੀਆਂ ਜ਼ਮੀਨਾਂ ਜਾਇਦਾਦਾਂ ਕੌਡੀਆਂ ਦੇ ਪਾਸ ਠੇਕਿਆਂ ਤੇ ਨਲਾਮ ਕਰ ਦਿੰਦੇ ਸੀ ਹੁਣ ਉਹ ਕੰਮ ਨਹੀਂ ਹੋਊਗਾ ਹੁਣ ਵੱਧ ਤੋਂ ਵੱਧ ਆਮਦਨ ਹੋਊਗੀ ਨਾ ਜਮੀਨਾਂ ਜاداتਾਂ ਤੋਂ ਔਰ ਉਹ ਪੈਸਾ ਦੇਸ਼ ਦੇ ਗਰੀਬ ਮੁਸਲਮਾਨਾਂ ਵਾਸਤੇ ਉਹ ਖਰਚ ਹੋਏਗਾ ਇਸ ਲਈ ਮੁਸਲਮਾਨ ਭਾਈਚਾਰੇ ਵੱਲੋਂ ਫਤਿਹਗੜ੍ਹ ਜ਼ਿਲ੍ਹੇ ਦੇ ਮਿਨੋਰਟੀ ਵਿੰਗ ਚੁੱਟਖਾਨ ਜੀ ਸਾਡੇ ਮਹੱਦੀਆਂ ਤੋਂ ਸ਼ਕੀਰ ਖਾਨ ਜੀ ਔਰ ਸਾਡੇ ਸਤਕਾਰ ਜੋ ਹਰਦੀਪ ਧਵਾਨ ਜੀ ਇਹਨਾਂ ਵੱਲੋਂ ਧੰਨਵਾਦੀ ਕਿਉਂਕਿ ਜ਼ਿਲ੍ਹਾ ਪ੍ਰਧਾਨ ਨੇ ਮਿਨੋਰਟੀ ਵਿੰਗ ਦੇ ਇਹਾਂ ਦੇ ਅਸੀਂ ਧੰਨਵਾਦ ਸਾਹਿਬਦੀਨ ਖਾਨ ਜੀ ਔਰ ਕਈ ਸ਼ਖਸੀਤਾ ਇੱਥੇ ਸਾਡੇ ਮੁਸਲਮਾਨ ਭਾਈਚਾਰੇ ਦੇ ਇੱਥੇ ਆਈਆਂ ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਫਿਰ ਆਪਣੇ ਦੇਸ਼ ਦੀ ਸਰਕਾਰ ਦਾ ਦੇਸ਼ ਦੇ ਪ੍ਰਾਈਮ ਮਿੰისტਰ ਨਰਿੰਦਰ ਮੋਦੀ ਦਾ ਅਮੀ ਸ਼ਾਹ ਜੀ ਦਾ ਧੰਨਵਾਦ ਕਰਦਾ ਹੈ ਇਹ ਬਹੁਤ ਵਧੀਆ ਬਿੱਲ ਲੈਂਦਾ ਹੈ ਇਹੋ ਜਿਹੇ ਵੱਡੇ ਉਪਰਾਲੇ ਅੱਗੇ ਵੀ ਇਹਨਾਂ ਨੇ ਲੈਂਦੇ ਆ ਦੇਸ਼ ਦੇ ਹਿੱਤ ਵਿੱਚ ਔਰ ਜਿੰਨੇ ਵੀ ਕਾਤਮਾ ਅੱਜ ਚੱਕ ਰਹੇ ਨੇ ਪਿਛਲੇ 10 ਸਾਲਾਂ ਤੋਂ ਵੀ ਚੱਕੇ ਹੁਣ ਵੀ ਚੱਕ ਰਹੇ ਨੇ ਉਹ ਦੇਸ਼ ਦੇ ਹਿੱਤ ਚ ਨੇ ਦੇਸ਼ ਦੇ ਲੋਕਾਂ ਦੇ ਹਿੱਤ ਚ ਨੇ ਔਰ ਅਸੀਂ ਉਹਨਾਂ ਦਾ ਪੂਰਾ ਹਰ ਤਰ੍ਹਾਂ ਨਾਲ ਸਮਰਥਨ ਕਰਦੇ ਆਂ ਔਰ ਕਰਦੇ ਰਹੇ ਅਰਜ਼ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੋਦੀ ਜੀ ਦਾ ਧੰਨਵਾਦ ਕਰਦਾ ਇਹਨਾਂ ਨੇ ਬੱਕ ਬਿੱਲ ਲਿਆਂਦਾ ਤੇ ਉਹਨਾਂ ਨੇ ਬਹੁਤ ਵਧੀਆ ਉਹਦੇ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਪ੍ਰਾਪਰਟੀਆਂ ਨਜਾਇਜ਼ ਪ੍ਰਾਪਰਟੀਆਂ OBC ਵਰਗੇ ਜਿਹੜੇ ਉੱਥੇ ਦੇ ਲੀਡਰ ਨੇ ਆਪਣੇ ਹైదరాబాద్ ਦੇ ਉਹਨਾਂ ਨੇ ਦੱਬੀਆਂ ਹੋਈਆਂ ਸੀਗੀਆਂ ਹਜ਼ਾਰਾਂ ਏਕੜ ਜ਼ਮੀਨਾਂ ਉਹਨਾਂ ਦੇ ਕੋਲ ਉਹਨਾਂ ਨੇ ਦੱਬ ਕੇ ਇਹ ਲੋਕਾਂ ਦੇ ਨਾਲ ਮੁਸਲਮਾਨ ਪਾਈਆਂ ਦੇ ਨਾਲ ਵੀ ਵਿਸਥਾਰਾ ਕੀਤਾ ਹੋਇਆ ਸੀਗਾ ਜਿਹੜਾ ਇਹ ਕਾਨੂੰਨ ਲਿਆਂਦਾ ਮੈਂ ਮੋਦੀ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦਾ ਬਹੁਤ ਜ਼ਿਆਦਾ ਕੋਟ ਕੋਟ ਧੰਨਵਾਦ ਆ ਜਿਹੜਾ ਸੱਚੇ ਸੱਚੇ ਬੰਦਿਆਂ ਦਾ ਸਾਥ ਦੇ ਕੇ ਸੱਚ ਦੇ ਪੈਰੇ ਉੱਤੇ ਉਹ ਆਪਣੀ ਡਿਊਟੀ ਨਿਭਾ ਰਹੇ ਨੇ ਇਹ ਬਕ ਬਕ ਬਿਲ ਦਾ ਮੈਂ ਬਹੁਤ ਬਹੁਤ ਖੁਸ਼ੀ ਨਾਲ ਸਵਾਗਤ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਾਡਾ ਸੱਚਾ ਖਾਲਸਾ ਚੇਅਰਮੈਨ ਜਿਲ੍ਹਾ ਤੇ ਜੋ ਵੀ ਇਹ ਬਿਲ ਪਾਸ ਹੋਇਆ ਬਹੁਤ ਵਧੀਆ ਨਰਿੰਦਰ ਮੋਦੀ ਜੀ ਅਸੀਂ तहे ਦਿਲੋਂ ਤੁਹਾਨੂੰ ਧੰਨਵਾਦ ਕਰਦੇ ਹਾਂ ਨਰਿੰਦਰ ਮੋਦੀ ਜੀ ਜਿੰਦਾਬਾਦ ਨਰਿੰਦਰ ਮੋਦੀ ਜਿੰਦਾਬਾਦ ਜੋ ਬੁੜੇ ਅਸੀਂ ਆਪਣੇ ਮਾਤਰੀ ਜੀ ਦਾ ਤੇ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਇਹ ਉਪਰਾਲਾ ਬਕੋਬਿਲ ਦਾ ਹਾਂ ਬਕੋਬਿਲ ਦਾ ਆਕਿਆ ਤੇ ਇੱਥੇ ਤੱਕ ਪਹੁੰਚਾਇਆ ਗਰੀਬ ਗਰੀਬਾਂ ਦਾ ਜੋ ਵੀ ਮੁੱਦਾ ਇਹ ਚੱਕਿਆ ਹੈ ਉਹ ਅਸੀਂ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ तहे ਦਿਲੋਂ ਨਰੇਂਦਰ ਮੋਦੀ ਜੀ ਜਿੰਦਾਬਾਦ ਨਰੇਂਦਰ ਮੋਦੀ ਜੀ ਜਿੰਦਾਬਾਦ